ਪਹਿਲਾਂ ਜਾਮ ਲੱਗਾ ਆ, ਟੀ-ਸ਼ਰਟ ਇਹਨੇ ਮੇਰੀ ਪਾੜੀ ਖਿੱਚ ਕੇ ਆਉਂਦਾ ਮੇਰੇ ਚਪੇੜ ਮਾਰੀ ਨੇ ਆ, ਮੂੰਹ ਦਾ ਨਿਸ਼ਾਨ ਬਣਾਇਆ ਜਿਹੜੀ ਚਪੇੜ ਮਾਰੀ। ਆਹੋ, ਆ ਮੇਰੀ ਤੈਨੂੰ ਵੀਡੀਓ ਭੇਜ ਲੱਗਾ ਮੈਂ ਵੀ। ਆਹੋ, ਇਹ ਗਾੜੀਆਂ ਧਮਕੀਆਂ ਲਾਉਂਦਾ ਮੈਨੂੰ, ਗਾੜੀਆਂ ਗਾੜੀ ਕਹਿੰਦਾ ਬੱਸ ਅੱਡੇ ਰਹਿਣਾ ਕਿ ਨਹੀਂ ਰਹਿਣਾ? ਆਹੋ, ਇੱਥੇ ਆ।
ਗੱਲਬਾਤ ਕੀ ਹੋਈ ਹੈ?
ਗੱਲਬਾਤ ਕੀ ਆ ਵੀ ਮੈਂ ਸਵਾਰੀ ਲਾਉਣ ਡਿਆ ਮਗਰੋਂ, ਠੀਕ ਹੈ ਜੀ, ਇਹਨੇ ਨਹੀਂ ਦੇਖਿਆ, ਆਉਂਦਿਆਂ ਮੇਰੇ ਚਪੇੜਾਂ ਮਾਰਨ ਡਿਆ ਪਿਆ। ਮੈਂ ਕਿਹਾ ਮੇਰੀ ਵਜ੍ਹਾ ਦੱਸ, ਜੇ ਮੇਰੀ ਗੱਡੀ ਦੇ ਨੰਬਰ ਨਹੀਂ ਲਿਖਿਆ ਤੂੰ ਮੈਨੂੰ ਦੱਸ, ਨੰਬਰ ਮੇਰਾ ਗੱਡੀ ਦੇ ਮਗਰ ਲਿਖਿਆ। ਇਹਨੇ ਅੱਗੋਂ ਵੇਖ ਕੇ ਵਿੱਚ ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ, ਇਹਨੇ ਮਗਰ ਨਹੀਂ ਵੇਖਿਆ ਇਹਨੇ।
ਕਿਹੜੀ ਜਗ੍ਹਾ ਦੀ ਗੱਲ ਹੈ?
ਆ ਚੌਂਕ ਸ਼ਰੀਫਪੁਰਾ ਚੌਂਕ।
ਤੇ ਕੌਣ ਆਇਆ ਸੀ ਬਾਹਰ?
ਆ ਦਲਜੀਤ ਸਿੰਘ ਐਸਆਈ।
ਪਹਿਲਾਂ ਵੀ ਇੱਥੇ ਹੀ ਖੜਦੇ ਤੁਸੀਂ?
ਪਹਿਲਾਂ ਵੀ ਇੱਥੇ ਖੜਦੇ ਸੀ।
ਕਿੰਨਾ ਸਮਾਂ ਹੋ ਗਿਆ ਇੱਥੇ ਕੰਮ ਕਰਦੇ?
ਇੱਥੇ ਭਾਜੀ ਘੱਟੋ ਘੱਟ ਦਸ ਬਾਰਾਂ ਸਾਲ ਹੋ ਗਿਆ।
ਠੀਕ ਹੈ, ਪਹਿਲਾਂ ਵੀ ਕੋਈ ਗੱਲਬਾਤ ਹੋਈ ਕਦੀ?
ਪਹਿਲਾਂ ਗੱਲਬਾਤ ਹੋਈ ਆ, ਜਿਨ੍ਹਾਂ ਨਾਲ ਹੁੰਦੀਆਂ ਰਹੀਆਂ ਉਹਨਾਂ ਦੇ ਵਰਖਲਾਫ ਹੀ ਹੁੰਦੇ ਰਹੇ। ਉਸ ਤੋਂ ਬਾਅਦ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਇਹ ਆਇਆ ਵਾ ਪਹਿਲੀ ਵਾਰੀ ਸਾਡੇ ਤੇ, ਇਹਨੇ ਚਪੇੜਾਂ ਮਾਰਨ ਦੀ ਕੋਸ਼ਿਸ਼ ਕੀਤੀ ਇਹਨੇ।
ਕਿਸੇ ਨੇ ਮਨਾ ਨਹੀਂ ਕੀਤੀ?
ਆ ਚਪੇੜ ਹੈਂ?
ਕਾਰਨ ਨਹੀਂ ਪਤਾ ਲੱਗਾ ਪੁੱਛਿਆ ਉਹਨਾਂ ਨੇ?
ਕਾਰਨ ਨਹੀਂ ਇਹਨੇ ਪੁੱਛਿਆ ਮੈਨੂੰ।
ਤੁਸੀਂ ਨਹੀਂ ਕਾਰਨ ਪੁੱਛੇ ਵੀ ਕਿਉਂ ਮਾਰ ਰਹੇ?
ਮੈਂ ਪੁੱਛਿਆ ਇਹਨੂੰ, ਮੈਂ ਕਿਹਾ ਮੇਰੀ ਵਜ੍ਹਾ ਦੱਸ। ਕਹਿੰਦਾ ਤੂੰ ਨੰਬਰ ਨਹੀਂ ਲਿਖਿਆ। ਮੈਂ ਕਿਹਾ ਨੰਬਰ ਮੇਰਾ ਮਗਰ ਲਿਖਿਆ, ਅੱਗੋਂ ਨਿਆਣਿਆਂ ਨੇ ਪਾੜਤਾ ਗੱਡੀਆਂ, ਮੈਂ ਕੰਮ ਕਰਾਉਣ ਡਿਆ।
ਪਰ ਨਹੀਂ ਚਲਾਨ ਕਰਕੇ ਲੱਗਦਾ ਕਿ ਨੰਬਰ ਨਾ ਲਿਖਣ ਕਰਕੇ ਚਪੇੜਾਂ ਮਾਰੀ ਗਈ।
ਠੀਕ ਹੈ। ਹਾਂਜੀ, ਮੰਨ ਲਓ ਜੇ ਅਸੀਂ ਨੰਬਰ ਨਹੀਂ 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 ਲਿਖੇ, ਸਰਕਾਰੀ ਨੰਬਰ ਕਾਹਦੇ ਹੱਥ ਤੇ ਲਿਖੇ ਆ? ਸਰਕਾਰੀ ਨੰਬਰ ਅਸੀਂ ਐਸਐਸਪੀ ਨੇ ਲਿਖੇ ਆ, ਉਹ ਕਾਹਦੇ ਹੱਥ ਤੇ ਦਿੱਤੇ ਆ?
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ ਕਿ ਇਹਦੀ ਵਰਦੀ ਲੱਥੀ ਜਾਵੇ, ਹੋਰ ਸਾਡੀ ਮੰਗ ਕੋਈ ਨਹੀਂ।
ਕਾਰਵਾਈ ਹੋਈ ਹੈ।
ਸਰ, ਉਹਨਾਂ ਸਵਾਰੀਆਂ ਲਾਹੁਣ ਤੇ ਆਏ, ਇਹਨਾਂ ਪੁੱਛਿਆ ਗਿੱਛਿਆ ਨਹੀਂ, ਆਪ ਡਿਊਟੀ ਤੋਂ ਲੇਟ ਆਏ ਆ, ਗਿਆਰਾਂ ਵਜੇ ਆਏ ਆ। ਆ ਕੇ ਉਹਨੂੰ ਫੜ ਕੇ ਗਲੋਂ ਧੂ ਕੇ ਆਲੇ ਦੁਆਲੇ ਟੈਂਪੂ ਦੇ ਤੇ ਲਿਆ ਕੇ ਚਪੇੜਾਂ ਮਾਰਨ ਲੱਗ ਪਿਆ। ਫਿਰ ਅਸੀਂ ਕਿਹਾ, ਸਰ ਦੱਸੋ ਗੱਲ ਕੀ ਆ, ਕਿਉਂ ਮਾਰੀਆਂ ਵਾ? ਕੁਛ ਨਹੀਂ ਬੋਲੇ, ਸਾਨੂੰ ਵੀ ਧੱਕੇ ਧੁੱਕੇ ਮਾਰੇ, ਚਲੋ ਭਰਾਓ, ਚਲੋ ਭਰਾਓ, ਇਹ ਕੀਤਾ ਵਾ ਤੇ ਕੋਈ ਬੋਲਿਆ ਨਹੀਂ ਕੋਈ ਗੱਲ। ਕਾਰਨ ਕੁਝ ਵੀ ਨਹੀਂ, ਕੀ ਪਤਾ ਕਹਿ ਸਾਡੇ ਡਿਊਟੀ ਤੋਂ ਲੇਟ ਆਏ, ਘਰੋਂ ਭਾਵੇਂ ਲੜ ਕੇ ਆਏ ਆ ਤੇ ਪਤਾ ਨਹੀਂ ਲੱਗਾ। ਇਹ ਗੱਲਬਾਤ ਹੋਈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਰੇ ਇਹੋ ਕਰਦੇ ਆ ਕਿ ਜੋ ਬਣਦੀ ਕਾਰਵਾਈ ਕੀਤੀ ਜਾਵੇ, ਜੇ ਜੋ ਸਾਡੀ ਗਲਤੀ ਆ ਉਹ ਸਾਡੇ ਤੇ ਕਾਰਵਾਈ ਕੀਤੀ ਜਾਵੇ, ਜੋ ਉਹਨਾਂ ਦੇ ਬਣਦਾ ਉਹਨਾਂ ਦੇ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਐਸਆਈ ਦਲਜੀਤ ਸਿੰਘ ਜੀ।
ਆਟੋ ਚਾਲਕਾਂ ਨੇ ਕਿਹਾ ਕਿ ਤੁਸੀਂ ਉਹਨਾਂ ਨਾਲ ਕੋਈ ਬਦਤਮੀਜ਼ੀ ਕਰ
ਕੋਈ ਸਰ ਬਦਤਮੀਜ਼ੀ ਨਹੀਂ ਕੀਤੀ। ਇਹਨਾਂ ਨੇ ਲਾਈਨ ਤੋਂ ਬਾਹਰ ਆਟੋ ਲਾਏ ਸੀ। ਇਹਦੇ ਆਟੋ ਦਾ ਅੱਗੇ ਨੰਬਰ, ਪਿੱਛੇ ਨੰਬਰ, ਕੋਈ ਨੰਬਰ ਨਹੀਂ ਹੈਗਾ। ਮੈਂ ਆਨਲਾਈਨ ਚਲਾਨ ਭਰਨ ਲੱਗਾ ਸੀ ਦਾ ਜੋ ਨਹੀਂ ਆਇਆ, ਮੈਂ ਇਹਨੂੰ ਖਿੱਚੀ ਪੋਲੇ ਗਾਂਹ ਗਿਆ ਵੀ ਆਟੋ ਗਾਂਹ ਕਰ ਲਾ ਪੁੱਤ। ਇਹਨੇ ਉਹ ਤੋਂ ਮੁੱਦਾ ਬਣਾ ਲਿਆ ਵੀ ਚਪੇੜ ਮਾਰੀ ਮੇਰੇ। ਕੋਈ ਬਦਤਮੀਜ਼ੀ ਨਹੀਂ ਕੀਤੀ। ਆਪਣਾ ਰੋਟੀ ਪਾਣੀ ਕੌਣ ਕਮਾਉਣ ਅਸੀਂ ਕਿਹਨੂੰ ਮਰ ਦੇਣਾ ਤੇ ਜੀ, ਸਿਰਫ ਟ੍ਰੈਫਿਕ ਜਾਮ ਨਾ ਕਰਨ ਜੀ, ਇਹ ਬੇਨਤੀ ਉਹਨਾਂ ਨੂੰ ਕਰਦੇ ਜੀ।
ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਡਿਊਟੀ ਤੇ ਲੇਟ ਆਉਂਦੇ ਹੋ, ਕੀ ਲੱਗਦਾ ਕਿ ਉਹਨਾਂ ਦਾ ਕੋਈ
ਨਹੀਂ ਜੀ, ਡਿਊਟੀ ਸਾਡੀ ਰੋਜ਼ ਰੋਜ਼ ਚਾਹੀਦੀ। ਮੈਂ ਛੁੱਟੀ ਕੱਢ ਕੇ ਅੱਜ ਆਇਆ ਜੀ। ਅੱਜ ਹੀ ਡਿਊਟੀ ਲੱਗੀ ਆ ਤੇ ਜੋ ਡਿਊਟੀ ਲੱਗੀ ਆ ਤੇ ਨੌਵੇਂ ਡਿਊਟੀ ਦੇ ਪਰ ਆਈਟਮ ਮੈਂ ਉਹ ਪਹੁੰਚ ਗਿਆ ਜੀ।